ਅੱਜ ਆਪਾਂ ਬਣਾਵਾਂਗੇ ਚਕੰਦਰ ਤੇ ਮੂਲੀ ਦੇ ਪਰਾਂਠੇ, ਜੋ ਕਿ ਦੇਖਣ 'ਚ ਇੰਨੇ ਜ਼ਿਆਦਾ ਪਿਆਰੇ ਲੱਗ ਰਹੇ ਨੇ, ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਇੱਕ ਵਾਰੀ ਤੁਸੀਂ ਬਣਾ ਲਏ ਤਾਂ ਬਾਰ-ਬਾਰ ਇਸ ਤਰ੍ਹਾਂ ਇਹ ਪਰੌਂਠੇ ਆ ਜਿਹੜੇ ਬਣਾ ਕੇ ਖਾਓਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਚਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਚਕੰਦਰ ਤੇ ਮੂਲੀ ਦੇ ਪਰੌਂਠੇ ਬਣਾਉਣ ਲਈ ਆਪਾਂ ਇੱਕ ਛੋਟਾ ਚਕੰਦਰ ਜਾਂ ਫਿਰ ਤੁਸੀਂ ਅੱਧਾ ਚਕੰਦਰ ਆ ਜਿਹੜਾ ਲੈ ਲੈਣਾ। ਮੈਂ ਚਾਰ ਮੂਲੀਆਂ ਨੇ ਕੱਦੂਕਸ ਕਰਕੇ ਇਹਨਾਂ 'ਚ ਨੂਣ ਪਾ ਕੇ ਆ ਪਾਣੀ ਆ ਜਿਹੜਾ ਨਿਚੋੜ ਲਿਆ ਸੀ, ਬਾਅਦ ਦੇ ਵਿੱਚ ਚਕੰਦਰ ਆ ਜਿਹੜਾ ਪਾਇਆ ਏ, ਤਾਂ ਕਿ ਕਲਰ ਵੀ ਵਧੀਆ ਰਹੇ ਤੇ ਜਿਹੜੀ ਸਾਨੂੰ ਤੱਤ ਮਿਲਣਗੇ ਉਹ ਵੀ ਸਾਨੂੰ ਮਿਲ ਜਾਣ। ਚਕੰਦਰ ਪਾਉਣ ਤੋਂ ਬਾਅਦ ਮੈਂ ਇਹਨੂੰ ਜਿਹੜਾ ਨਿਚੋੜਿਆ ਨਹੀਂ ਹੈਗਾ। ਤੁਸੀਂ ਚਾਹੋ ਥੋੜ੍ਹਾ ਜਿਹਾ ਪਾਣੀ ਆ ਜਿਹੜਾ ਨਿਚੋੜਨਾ ਚਾਹੋ ਨਿਚੋੜ ਸਕਦੇ ਹੋ, ਪਰ ਮੈਂ ਇੱਦਾਂ ਹੀ ਰੱਖਿਆ, ਇਹਦੇ ਵਿੱਚ ਇੰਨਾ ਜ਼ਿਆਦਾ ਪਾਣੀ ਨਹੀਂ ਸੀਗਾ। ਮੂਲੀ ਦਾ ਪਾਣੀ ਆ ਜਿਹੜਾ ਪਹਿਲਾਂ ਨਿਚੋੜ ਲਿਆ ਸੀਗਾ, ਨੂਣ ਪਾ ਕੇ ਰੱਖਤਾ ਸੀ, ਫਿਰ ਨਿਚੋੜ ਲਿਆ ਤੇ ਇਹਨੂੰ ਆਪਾਂ ਕੱਦੂਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਲੋੜ ਅਨੁਸਾਰ ਜੋ ਵੀ ਚੀਜ਼ਾਂ ਪਾਉਣੀਆਂ ਨੇ ਪਾ ਦੇਵਾਂਗੇ। ਸਰਦੀਆਂ ਦੇ ਤੋਹਫੇ ਨੇਗੇ, ਇੰਨੀਆਂ ਸਾਰੀਆਂ ਸਬਜ਼ੀਆਂ ਸਾਨੂੰ ਮਿਲਦੀਆਂ ਨੇਗੀਆਂ। ਤੁਸੀਂ ਹਰ ਇੱਕ ਚੀਜ਼ ਟਰਾਈ ਕਰਕੇ ਦੇਖੋ, ਖਾ ਕੇ ਬਣਾ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਜ਼ਿਆਦਾ ਟੇਸਟੀ ਬਣਦੇ ਨੇ ਪਰੌਂਠੇ। ਧਨੀਆ ਮੈਂ ਇਹਦੇ ਵਿੱਚ ਕੱਟ ਲਿਆ ਤੇ ਸਵਾਦ ਅਨੁਸਾਰ ਹਰੀ ਮਿਰਚ ਵੀ ਕੱਟ ਲਵਾਂਗੇ। ਹਰੀ ਮਿਰਚ ਦੇ ਨਾਲ ਪਰੌਂਠਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ। ਇਹ ਚਕੰਦਰ ਤੁਸੀਂ ਇਕੱਲੇ ਮੂਲੀ 'ਚ ਨਹੀਂ, ਤੁਸੀਂ ਗੋਭੀ 'ਚ ਵੀ ਪਾ ਸਕਦੇ ਹੋ ਜਾਂ ਫਿਰ ਆਲੂਆਂ 'ਚ ਜਾਂ ਕਿਸੇ ਵੀ ਚੀਜ਼ 'ਚ ਜਿਹੜਾ ਪਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਮੇਥਿਆਂ 'ਚ ਵੀ ਪਾ ਸਕਦੇ ਹੋ ਜਾਂ ਮੱਕੀ ਦੀ ਰੋਟੀ 'ਚ ਪਾਉਣਾ ਹੈ ਜਾਂ ਫਿਰ ਤੁਸੀਂ ਇੱਦਾਂ ਹੀ ਆਟੇ 'ਚ ਵੀ ਗੁੰਨ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦੇਵਾਂਗੇ ਇੱਕ ਛੋਟਾ ਚਮਚ। ਬਾਕੀ ਚੀਜ਼ਾਂ ਆਪਾਂ ਸਵਾਦ ਅਨੁਸਾਰ ਪਾਵਾਂਗੇ। ਨੂਣ ਆ ਜਿਹੜਾ ਮੈਂ ਸਵਾਦ ਅਨੁਸਾਰ ਪਾਇਆ, ਹਲਦੀ ਪਾਈ ਆ ਅੱਧਾ ਕੁ ਚਮਚ ਤੋਂ ਵੀ ਘੱਟ ਪਾਈ ਆ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਹਲਦੀ ਆ ਜਿਹੜੀ ਛੱਡ ਵੀ ਸਕਦੇ ਹੋ। ਉਸ ਤੋਂ ਬਾਅਦ ਸਵਾਦ ਅਨੁਸਾਰ ਲਾਲ ਮਿਰਚ ਪਾ ਲਈ ਆ, ਤੁਸੀਂ ਇਕੱਲੀ ਹਰੀ ਮਿਰਚ ਵੀ ਪਾ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਮੈਗੀ ਮਸਾਲਾ ਜਾਂ ਫਿਰ ਤੁਸੀਂ ਆ ਜਿਹੜਾ ਕੋਈ ਵੀ ਗਰਮ ਮਸਾਲਾ ਪਾ ਸਕਦੇ ਹੋ ਜਾਂ ਫਿਰ ਮੀਟ ਮਸਾਲਾ ਵੀ ਐਡ ਕਰ ਸਕਦੇ ਹੋ ਜੇ ਤੁਹਾਡੇ ਕੋਲ ਮੈਗੀ ਮਸਾਲਾ ਨਹੀਂ ਹੈਗਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਦੇਵਾਂਗੇ ਆਪਾਂ, ਤਾਂ ਕਿ ਜ਼ਿਆਦਾ ਪਾਣੀ ਆ ਜਿਹੜਾ ਨਾ ਛੱਡਣ, ਫਿਰ ਪਰੌਂਠੇ ਬਣਾਉਣ 'ਚ ਆਸਾਨੀ ਹੋ ਜਾਂਦੀ ਆ। ਲੋ ਜੀ, ਮੂਲੀਆਂ ਫਿਲ ਕਰਨ ਲਈ ਤੇ ਚਕੰਦਰਾ ਦਾ ਮਸਾਲਾ ਫਿਲ ਕਰਨ ਲਈ ਆ ਆਪਣਾ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਲਾਲ ਰੰਗ ਆ ਜਿਹੜਾ ਆਇਆ ਏ। ਨਾਰਮਲ ਮੈਂ ਆਟਾ ਗੁੰਨਿਆ ਹੋਇਆ ਸੀ, ਕੋਈ ਇਹਦੇ ਵਿੱਚ ਐਕਸਟਰਾ ਕੁਛ ਵੀ ਐਡ ਨਹੀਂ ਕੀਤਾ ਹੈਗਾ। ਤੁਸੀਂ ਆਟਾ ਏ ਜਿਹੜਾ ਪਰੌਂਠੇ ਲਈ ਨਾ ਤਾਂ ਜ਼ਿਆਦਾ ਹਾਰਡ ਗੁੰਨਣਾ ਹੈ ਨਾ ਜ਼ਿਆਦਾ ਸੌਫਟ, ਫਿਰ ਪਰੌਂਠੇ ਬਹੁਤ ਵਧੀਆ ਬਣਦੇ ਨੇ। ਇਸ ਤਰ੍ਹਾਂ ਆਪਾਂ ਦੋ ਦੋ ਵੇੜੇ ਵਾਲੇ ਬਣਾਵਾਂਗੇ ਤਾਂ ਕਿ ਸਟਫਿੰਗ ਆ ਜਿਹੜੀ ਬਾਹਰ ਨਾ ਨਿਕਲੇ ਤੇ ਜਿਹੜੇ ਇਕੱਲੇ ਇਕੱਲੇ ਜਾਂ ਪਰਦੇਸਾਂ ਵਿੱਚ ਰਹਿੰਦੇ ਨੇਗੇ ਉਹ ਵੀ ਆਸਾਨੀ ਦੇ ਨਾਲ ਇਹ ਪਰੌਂਠਾ ਬਣਾ ਸਕਣ। ਇਸ ਲਈ ਮੈਂ ਇਸ ਤਰੀਕੇ ਨਾਲ ਜਿਹੜਾ ਬਣਾਇਆ ਹੈ। ਜੇ ਤੁਸੀਂ ਇੱਕ ਸਟਫਿੰਗ ਇੱਕ ਪਰੌਂਠਾ ਬਣਾਉਣਾ ਹੈ ਸਟਫਿੰਗ ਵਾਲਾ ਤਾਂ ਤੁਸੀਂ ਇੱਕ 'ਚ ਵੀ ਪਾ ਸਕਦੇ ਹੋ। ਫਿਰ ਤੁਸੀਂ ਪਾਣੀ ਆ ਜਿਹੜਾ ਨਿਚੋੜ ਲਿਓ ਤੇ ਇਹਨੂੰ ਇਹਦੇ ਉੱਪਰ ਫੈਲਾ ਦੇਵਾਂਗੇ ਆਪਾਂ ਚੰਗੀ ਤਰ੍ਹਾਂ ਭਰ ਭਰ ਕੇ ਆਪਾਂ। ਇੱਦਾਂ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਇਹ। ਮੇਰੇ ਬਾਰ-ਬਾਰ ਕਹਿਣ ਨਾਲ ਤੁਹਾਨੂੰ ਲੱਗ ਰਿਹਾ ਹੋਣਾ ਟੇਸਟੀ ਟੇਸਟੀ ਕਹੀ ਜਾਂਦੀ ਆ, ਫਿਰ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਲੱਗੂਗਾ ਤੁਹਾਨੂੰ। ਇਸ ਤਰ੍ਹਾਂ ਇਹ ਬਣ ਗਿਆ, ਇਹਦੇ ਉੱਪਰ ਦੂਜਾ ਆਪਾਂ ਜਿਹੜੀ ਰੋਟੀ ਆ ਉਹ ਲਗਾ ਦੇਵਾਂਗੇ।
ਇੱਦਾਂ ਹੈ ਜਿਹੜੇ ਨਵੇਂ ਸਿੱਖਦੇ ਨੇਗੇ ਜਾਂ ਨਵੇਂ ਬਣਾਉਂਦੇ ਨੇ ਜਾਂ ਫਿਰ ਅੱਜ ਕੱਲ੍ਹ ਮੁੰਡੇ ਵਿਚਾਰੇ ਬਾਹਰ ਵੀ ਬੈਠੇ ਹੁੰਦੇ ਆ, ਉਹ ਵੀ ਆ ਜਿਹੜਾ ਆਸਾਨੀ ਦੇ ਨਾਲ ਬਣਾ ਸਕਦੇ ਨੇਗੇ। ਇਹਨੂੰ ਆਪਾਂ ਪਰੌਂਠੇ ਨੂੰ ਸਾਈਡਾਂ ਤੋਂ ਬੰਦ ਕਰ ਲਿਆ ਤਾਂ ਕਿ ਖੁੱਲ੍ਹੇ ਨਾ। ਪਕਾਉਂਦੇ ਸਮੇਂ ਜਦੋਂ ਅਸੀਂ ਪਾਈਏ ਤਵੇ 'ਤੇ, ਅਤੇ ਤਵੇ 'ਤੇ ਆ ਜਿਹੜਾ ਇਹਨੂੰ ਆਪਾਂ ਪਾ ਦੇਵਾਂਗੇ। ਤੁਸੀਂ ਇਹਨੂੰ ਹਾਈ ਮੀਡੀਅਮ ਫਲੇਮ ਕਿਵੇਂ ਵੀ ਪਕਾ ਸਕਦੇ ਹੋ। ਜੇ ਸੋਫਟ ਰੱਖਣਾ ਹੈ ਤਾਂ ਹਾਈ ਫਲੇਮ 'ਤੇ ਪਕਾ ਲਓ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੜਕ ਜਿਹਾ ਰੱਖਣਾ ਹੈ, ਕੁਰਕਰਾ ਜਿਹਾ ਪਰੌਂਠਾ ਰੱਖਣਾ ਹੈ, ਫਿਰ ਤੁਸੀਂ ਇਹਨੂੰ ਜਿਹੜਾ ਮੀਡੀਅਮ ਫਲੇਮ 'ਤੇ ਵੀ ਪਕਾ ਸਕਦੇ ਹੋ। ਹੁਣ ਆਪਾਂ ਇਹਦੇ ਉੱਪਰ ਘੀ ਲਗਾ ਦੇਵਾਂਗੇ। ਘੀ, ਤੇਲ ਜੋ ਵੀ ਤੁਸੀਂ ਯੂਜ਼ ਕਰਦੇ ਹੋ ਲਗਾ ਸਕਦੇ ਹੋ। ਇੱਦਾਂ ਟੇਸਟੀ ਪਰੌਂਠੇ ਆਪਣੇ ਤੁਸੀਂ ਆਸਾਨੀ ਦੇ ਨਾਲ ਬਣਾ ਸਕਦੇ ਹੋ। ਇੱਕ ਨਵੀਂ ਅਲੱਗ ਜਿਹੀ ਚੀਜ਼ ਆ, ਖਾਣ 'ਚ ਵੀ ਵਧੀਆ ਲੱਗਦੀ ਆ। ਵਿੱਚੋਂ ਕਿੰਨਾ ਪਿਆਰਾ ਲੱਗਦਾ ਇਹ ਕਲਰ ਜਦੋਂ ਆਪਾਂ ਖੋਲ੍ਹਦੇ ਹਾਂ ਪਰੌਂਠੇ ਨੂੰ, ਰੈੱਡ ਰੈੱਡ ਜਿਹਾ ਸਾਰਾ ਹੀ ਰੈੱਡ ਹੋ ਜਾਂਦਾ। ਇੰਨਾ ਕੁ ਚਕੰਦਰ ਪਾਉਣ ਨਾਲ ਕੀ ਹੁੰਦਾ ਹੈ, ਸਾਰਾ ਕਲਰ ਆ ਜਿਹੜਾ ਮੂਲੀਆਂ ਨੂੰ ਵੀ ਲੱਗ ਜਾਂਦਾ, ਲੱਗਦਾ ਹੀ ਨਹੀਂ ਹੈਗਾ ਕਿ ਮੂਲੀ ਪਈ ਹੈ, ਜਾਂ ਤੁਹਾਨੂੰ ਇਹ ਵੀ ਮਹਿਸੂਸ ਨਹੀਂ ਹੋਊਗਾ ਕਿ ਤੁਸੀਂ ਚਕੰਦਰ ਦਾ ਪਰੌਂਠਾ ਬਣਾਇਆ ਖਾ ਰਹੇ ਹੋ। ਇੱਦਾਂ ਲੱਗੂਗਾ ਕਿ ਮੂਲੀ ਦਾ ਹੀ ਆ, ਇੰਨਾ ਇਹਦਾ ਟੇਸਟ ਇਹਦੇ ਵਿੱਚ ਮਿਕਸ ਹੋ ਜਾਂਦਾ। ਲੋ ਜੀ, ਆਪਣੇ ਪਰੌਂਠੇ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਇਹਨੂੰ ਦਹੀਂ, ਮੱਖਣ, ਅਚਾਰ, ਚਟਨੀ ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ।